ਅੱਜ ਔਰਤਾਂ ਦਾ ਦਿਹਾੜਾ ਹੈ, ਪੂਰੀ ਦੁਨੀਆ ਔਰਤਾਂ ਦਾ ਦਿਹਾੜਾ ਮਨਾ ਰਹੀ ਹੈ ਤੇ ਸ਼ੰਭੂ ਬਾਰਡਰ ਦੇ ਉੱਪਰ, ਖਨੌਰੀ ਬਾਰਡਰ ਦੇ ਉੱਪਰ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਔਰਤਾਂ ਨੇ ਸ਼ਮੂਲੀਅਤ ਕੀਤੀ ਹੈਗੀ ਹੈ। ਮੇਰੇ ਨਾਲ ਕਿਸਾਨ ਆਗੂ ਸਤਨਾਮ ਸਿੰਘ ਸਾਹਨੀ ਮੌਜੂਦ ਹੈ। ਸਾਹਨੀ ਸਾਹਿਬ, ਔਰਤਾਂ ਦਾ ਦਿਹਾੜਾ ਮਨਾ ਰਹੇ ਹੋ ਤੁਸੀਂ ਅੱਜ?
ਕੌਮਾਂਤਰੀ ਔਰਤ ਦਿਹਾੜਾ ਜਿਹੜਾ ਸ਼ੰਭੂ ਔਰ ਖਨੌਰੀ ਮੋਰਚੇ ਦੀਆਂ ਮਤਲਬ ਸਟੇਜਾਂ ਤੇ ਦੋਨਾਂ ਤੇ ਮਨਾਇਆ ਗਿਆ। ਅਸੀਂ ਇਸ ਗੱਲ ਤੋਂ ਧੰਨਵਾਦੀ ਹਾਂ ਸਮੁੱਚੀ ਔਰਤ ਵਰਗ ਦੇ, ਚਾਹੇ Punjab, Haryana. ਜਿੰਨਾ ਅਸੀਂ ਅੰਦਾਜ਼ਾ ਲਾਇਆ ਸੀ, ਮਤਲਬ ਰਿਕਾਰਡ ਤੋੜ ਇਕੱਠ, ਲਗਭਗ ਹਜ਼ਾਰਾਂ ਦਾ ਇਕੱਠ ਜਿਹੜਾ ਔਰਤਾਂ ਦਾ ਮਾਝੇ ਚੋਂ, ਦੁਆਬੇ ਚੋਂ, ਹਰਿਆਣੇ ਚੋਂ, ਮਾਲਵੇ ਦੇ ਵਿੱਚੋਂ ਜਿਹੜਾ ਪਹੁੰਚਾ, ਉਹਨੇ ਇਸ ਕਿਸਾਨੀ ਅੰਦੋਲਨ ਦੀ ਹਮਾਇਤ ਦੇ ਉੱਤੇ ਜਿਹੜੀ ਮੋਹਰ ਲਾਈ ਹੈ, ਉਹਦੇ ਨਾਲ ਕਿਸਾਨ ਅੰਦੋਲਨ ਬੁਲੰਦੀਆਂ ਤੇ ਜਾਊਗਾ। ਔਰ ਔਰਤਾਂ ਨੇ ਭਰੋਸਾ ਦਵਾਇਆ, ਸਾਡੀਆਂ ਮਾਤਾਵਾਂ ਨੇ, ਭੈਣਾਂ ਨੇ, ਬੱਚੀਆਂ ਨੇ, ਵੀ ਜਿੰਨਾ ਚਿਰ ਵੀ ਲੰਬਾ ਮੋਰਚਾ ਚੱਲੇਗਾ ਉਹ ਘਰਾਂ ਦਾ ਕੰਮਕਾਜ ਵੀ ਸਾਂਭਣਗੀਆਂ ਔਰ ਮੋਰਚੇ ਦੀ ਜਿਹੜੀ ਵੀ ਕਾਲ ਹੋਏਗੀ, ਚਾਹੇ ਰੇਲਵੇ ਟਰੈਕ ਜਾਮ ਕਰਨੇ ਆ, ਚਾਹੇ ਹੋਰ ਕੋਈ ਕਾਲ ਕਰਨੀ ਆ, ਨਿਰੰਤਰ ਕਾਫਲੇ ਦੋਨਾਂ ਮੋਰਚਿਆਂ ਉੱਤੇ ਵੀ ਆਉਂਦੇ ਰਹਿਣਗੇ ਔਰ ਜਿਹੜੀ ਵੀ ਕਾਲ ਪਿੱਛੇ ਦੀ ਕੋਈ ਹੋਏਗੀ, ਉਹਦੇ ਤੇ ਨਿਰੰਤਰ ਪਹਿਰਾ ਸਾਡਾ ਜਿਹੜਾ ਔਰਤ ਭਾਈਚਾਰਾ ਉਹ ਦੇਗੀ। ਸਾਨੂੰ ਇਸ ਗੱਲ ਦੀ ਖੁਸ਼ੀ ਹੈ, ਇਹਦੇ ਲਈ ਅਸੀਂ ਧੰਨਵਾਦ ਵੀ ਕਰਦੇ ਹਾਂ ਮੰਚ ਤੋਂ।
ਸਾਹਨੀ ਸਾਹਿਬ, ਔਰਤਾਂ ਦਾ ਜ਼ਿਕਰ ਕੀਤਾ ਜਾਂਦਾ, ਇੱਕ ਦਿਨ ਔਰਤਾਂ ਦਾ ਮਨਾਇਆ ਜਾਂਦਾ, ਚਾਹੇ ਰਾਜਨੀਤੀ ਹੋਵੇ, ਚਾਹੇ ਕੋਈ ਪਾਰਟੀ ਚੱਕ ਕੇ ਦੇਖ ਲਓ, ਚਾਹੇ ਕਿਸਾਨ ਜਥੇਬੰਦੀਆਂ ਦੇਖ ਲਓ। ਜਦੋਂ ਔਰਤਾਂ ਨੂੰ ਪ੍ਰਧਾਨਗੀ ਦੇਣ ਦਾ ਸਮਾਂ ਆਉਂਦਾ, ਸਾਰੀ ਜਥੇਬੰਦੀਆਂ ਤੇ ਪੋਲੀਟੀਕਲ ਪਾਰਟੀਆਂ ਵੀ ਪਿੱਛੇ ਹੋ ਜਾਂਦੀਆਂ ਉਦੋਂ।
ਨਹੀਂ, ਦੇਖੋ, ਇਹ ਇਹ ਗੱਲ ਤੁਹਾਡੀ ਠੀਕ ਹੈ। ਸਾਡੇ ਸਮਾਜ ਦੀਆਂ ਜੇ ਖਾਮੀਆਂ, ਅਜੇ ਤੱਕ ਕਿਸੇ ਕਿਸਾਨ ਯੂਨੀਅਨ ਦੀ ਜਿਹੜੀ ਪ੍ਰਧਾਨਗੀ ਦੀ ਹੈੱਡ ਆ, ਉਹ ਸਾਡੀ ਔਰਤ ਭੈਣ ਅਜੇ ਤੱਕ ਨਹੀਂ ਹੈਗੀ। ਕਿਸਾਨ ਜਥੇਬੰਦੀਆਂ ਨੇ ਤਹੱਈਆ ਕੀਤਾ ਹੋਇਆ ਔਰਤ ਵਰਗ, ਬਹੁਤੀਆਂ ਸਾਡੀਆਂ ਜਥੇਬੰਦੀਆਂ ਨੇ ਔਰਤ ਵਿੰਗ ਆਪਣੇ ਉਹਨਾਂ ਦੇ ਚੱਲ ਰਹੇ ਆ, ਵਧੀਆ ਤਰੀਕੇ ਨਾਲ ਚੱਲ ਰਿਹਾ ਆ। ਔਰਤ ਬੁਲਾਰੇ ਵੀ ਹੈ, ਔਰਤਾਂ ਮਹੱਤਵਪੂਰਨ ਅਹੁਦਿਆਂ ਦੇ ਉੱਤੇ ਕਿਸਾਨ ਯੂਨੀਅਨ 'ਤੇ ਆ ਰਹੀਆਂ। ਬਹੁਤੀਆਂ ਕਿਸਾਨ ਯੂਨੀਅਨ ਅੱਜ ਵੀ ਤੁਸੀਂ ਦੇਖਿਆ, ਸਾਡੀਆਂ ਪੰਜ ਚਾਰ ਜਥੇਬੰਦੀਆਂ ਦੇ ਹਜ਼ਾਰਾਂ ਦੇ ਕਾਫਲੇ ਜਿਹੜੇ ਆ ਉਹ ਇਸ ਦੋਨਾਂ ਮੰਚਾਂ ਤੇ ਆਏ ਆ ਔਰ ਉਹਨਾਂ ਨੇ ਜਿਵੇਂ ਜਿਵੇਂ ਆ ਕੇ ਆਪਣਾ ਰੋਲ ਨਿਭਾਇਆ, ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ Punjab, Haryana ਤੇ ਉੱਤਰੀ ਭਾਰਤ ਦੇ ਵਿੱਚ ਕਿਸਾਨ ਅੰਦੋਲਨਾਂ ਦੇ ਵਿੱਚ ਔਰਤ ਦੀ ਭੂਮਿਕਾ ਉਹ ਵਧੇਗੀ। ਜੇ ਕਿਸਾਨ ਅੰਦੋਲਨ 'ਚ ਵਧ ਰਹੀ ਹੈ, ਇਹਦਾ ਮਤਲਬ Punjab ਦੀ ਰਾਜਨੀਤੀ 'ਚ, Punjab ਦੇ ਸਮਾਜ ਵਿੱਚ, ਸਮਾਜਿਕ ਢਾਂਚੇ ਵਿੱਚ ਵੀ ਔਰਤ ਜਿਹੜੀ ਆ ਉੱਭਰ ਕੇ ਸਾਹਮਣੇ ਆ ਰਹੀ ਹੈ।
ਸਾਹਨੀ ਸਾਹਿਬ, ਇੱਕ ਕਾਲ ਦਿੱਤੀ ਸੀ ਤੁਸੀਂ ਦਿੱਲੀ ਚਲੋ ਵਾਲੀ, ਛੇ ਤਰੀਕ ਨੂੰ ਕਿਹਾ ਸੀ ਕਿ ਬਾਕੀ ਸੂਬਿਆਂ ਤੋਂ ਕਿਸਾਨ ਦਿੱਲੀ ਜਾਣਗੇ, Punjab Haryana ਨੂੰ ਛੱਡ ਕੇ ਉਹ ਇੱਥੇ ਹੀ ਬੈਠੇ ਰਹਿਣਗੇ, ਪਰ ਉਹ ਗਰਾਊਂਡ ਤੇ ਕੁਝ ਦਿਖਿਆ ਨਹੀਂ। ਥੋੜੇ ਬਹੁਤੇ ਆਏ ਕਿਸਾਨ, ਉਹਨਾਂ ਨੂੰ ਡਿਟੇਨ ਕੀਤਾ ਗਿਆ, ਰੋਕ ਲਿਆ ਗਿਆ, ਪਰ ਉਸ ਪੱਧਰ ਤੇ ਨਾ ਕੋਈ ਇਕੱਠ ਦਿਖੇ, ਨਾ ਆਪਾਂ ਕੀ ਕਿ ਜ਼ਿਆਦਾ ਕਿਸਾਨ ਦਿਖੇ।
ਦੇਖੋ, ਜਿੰਨਾ ਭੈ ਦਾ ਆਸ਼ੂ ਜੀ ਵਾਤਾਵਰਨ ਸਰਕਾਰ ਨੇ ਪੈਦਾ ਕੀਤਾ ਗਿਆ, ਹਰਿਆਣੇ 'ਚ ਸੱਤਰ ਹਜ਼ਾਰ ਪੈਰਾਮਿਲਟਰੀ ਫੋਰਸ ਲਾ ਕੇ ਇਕੱਲੇ ਇਕੱਲੇ ਪਿੰਡ 'ਚ ਕਰਫਿਊ ਦੀ ਵਿਵਸਥਾ, ਜਿਹੜੇ ਕਾਫਲੇ ਚੱਲਣੇ ਸੀ ਰਾਜਸਥਾਨ ਤੋਂ, ਮੱਧ ਪ੍ਰਦੇਸ਼ ਤੋਂ, ਉਹਨਾਂ ਨੂੰ ਜਿਵੇਂ ਡਰਾ ਧਮਕਾ ਕੇ ਸਰਕਾਰ ਨੇ ਉਹਨਾਂ ਨੂੰ ਡਰਾ ਧਮਕਾ ਕੇ ਲੀਡਰਸ਼ਿਪ ਨੂੰ ਜਿਵੇਂ ਉਹਨਾਂ ਦੇ ਉੱਤੇ ਪ੍ਰੈਸ਼ਰ ਕ੍ਰੀਏਟ ਕੀਤਾ ਗਿਆ, ਅਸੀਂ ਫਿਰ ਵੀ ਸ਼ੁਭ ਸੰਕੇਤ ਮੰਨਦੇ ਹਾਂ ਜਿਹੜੇ ਕਾਫਲੇ ਤੁਰੇ ਆ। ਪਹਿਲਾਂ ਸਰਕਾਰ ਬਹਾਨਾ ਪਾਉਂਦੀ ਸੀ ਕਿ ਟਰੈਕਟਰ ਟਰਾਲੀਆਂ ਛੱਡ ਕੇ ਕਿਸਾਨ ਬੱਸਾਂ 'ਚ ਦਿੱਲੀ ਆ ਜਾਵੇ, ਟ੍ਰੇਨਾਂ 'ਚ ਦਿੱਲੀ ਆ ਜਾਵੇ। ਤੁਸੀਂ ਅੱਖੀਂ ਦੇਖ ਲਿਆ, ਬੇਸ਼ੱਕ ਛੋਟੇ ਕਾਫਲੇ ਤੁਰੇ ਆ, ਲੇਕਿਨ ਕਿਸੇ ਨੂੰ ਦਿੱਲੀ ਜੰਤਰ ਮੰਤਰ ਤੇ ਪਹੁੰਚਣ ਨਹੀਂ ਦਿੱਤਾ ਗਿਆ। ਸਰਕਾਰ ਝੂਠ ਬੋਲਦੀ ਹੈ, ਸਰਕਾਰ ਕਿਸਾਨਾਂ ਨੂੰ ਦਿੱਲੀ ਪਹੁੰਚਣ ਤੋਂ ਰੋਕ ਰਹੀ ਹੈ। ਜਾਂ ਤਾਂ ਸਰਕਾਰ ਇੱਕ ਗੱਲ ਤੇ ਖੜ ਜਾਵੇ, ਹਜ਼ਾਰਾਂ ਕਾਫਲੇ ਆਉਣ ਨੂੰ ਤਿਆਰ ਆ ਸਾਰੀਆਂ ਸਟੇਟਾਂ 'ਚੋਂ, ਲੇਕਿਨ ਜਿਹੜਾ ਸਰਕਾਰ ਦਾ ਜ਼ਬਰ ਆ, ਜਿਹੜਾ ਸ਼ੰਭੂ ਔਰ ਖਨੌਰੀ ਬਾਰਡਰ ਤੇ ਸਰਕਾਰ ਦਾ ਜ਼ਬਰ ਹੋਇਆ, ਉਹਨੇ ਇੱਕ ਸਾਰੇ ਦੇਸ਼ ਦੇ ਵਿੱਚ ਗੁੱਸੇ ਦੀ ਲਹਿਰ ਪੈਦਾ ਕੀਤੀ ਹੈ। ਨੌਜਵਾਨ ਦੀ ਸ਼ਹਾਦਤ ਹੋਈ ਹੈ, ਸੈਂਕੜੇ ਨੌਜਵਾਨ ਸਾਡੇ ਜ਼ਖਮੀ ਹੋਏ ਆ। ਸਰਕਾਰ ਡਰ ਦਾ ਵਾਤਾਵਰਨ ਜਿਹੜਾ ਪੈਦਾ ਕਰ ਰਹੀ ਹੈ, ਉਹਦੇ ਨਾਲ ਲੋਕਾਂ ਦੀ ਆਵਾਜ਼, ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਦੱਬਣ ਵਾਲੀ ਨਹੀਂ ਹੈਗੀ।
ਸਾਹਨੀ ਸਾਹਿਬ, ਰੇਲ ਰੋਕਣੀ ਤੁਸੀਂ, ਰੇਲ ਰੋਕਣ ਤੋਂ ਬਾਅਦ ਉਸ ਤੋਂ ਅੱਗੇ ਕੀ ਕੀ ਪਲਾਨ ਤਿਆਰ ਕੀਤਾ?
ਦੇਖੋ, ਪਰਸੋਂ ਦਾ ਰੇਲ ਰੋਕੋ ਪ੍ਰੋਗਰਾਮ ਹੈ। ਰੇਲ ਰੋਕੋ ਪ੍ਰੋਗਰਾਮ ਤੋਂ ਬਾਅਦ ਅਗਲਾ ਦੋਨੋਂ ਫੋਰਮ ਮਿਲ ਕੇ ਇਕੱਠੇ ਜੋ ਜਨਤਾ ਦੀ ਆਵਾਜ਼ ਹੋਏਗੀ, ਉਹਦੇ ਤੋਂ ਬਾਅਦ ਵੱਡਾ ਐਲਾਨ ਫਿਰ ਕੀਤਾ ਜਾਊਗਾ। ਹਜੇ ਸਾਡਾ ਕਿਸਾਨ ਜਥੇਬੰਦੀਆਂ ਦਾ ਸਾਰਾ ਧਿਆਨ ਜਿਹੜਾ ਪਰਸੋਂ ਦਾ ਰੇਲ ਰੋਕੋ ਅੰਦੋਲਨ ਚਾਰ ਘੰਟੇ ਦਾ, ਬਾਰਾਂ ਤੋਂ ਚਾਰ, ਉਹਦੇ 'ਚ ਸਾਰੇ ਸਮਾਜ ਨੂੰ ਅਪੀਲ ਕਰਦੇ ਹਾਂ ਕਿ ਸਰਕਾਰੀ ਜ਼ਬਰ ਦੇ ਖਿਲਾਫ ਆਪਾਂ ਘਰਾਂ ਤੋਂ ਨਿਕਲ ਕੇ ਬਾਹਰ ਆਈਏ ਔਰ ਹਜ਼ਾਰਾਂ ਲੋਕ ਆ ਵੀ ਰਹੇ ਆ, ਇਹ 'ਚ ਕੋਈ ਸ਼ੱਕ ਨਹੀਂ ਗੱਲ। ਕਿਸਾਨਾਂ ਨੇ ਇਸ ਅੰਦੋਲਨ ਤੇ ਸਾਡੇ ਸਮਾਜ ਨੇ ਮੋਹਰ ਲਾਈ ਹੈ। ਅਸੀਂ ਆਉਣ ਵਾਲੇ ਸਮੇਂ 'ਚ ਸਾਰੇ ਭਾਈਚਾਰਿਆਂ ਦੀ ਮਤਲਬ ਉਹਨਾਂ ਦੀ ਰਾਏ ਨੂੰ ਸਾਹਮਣੇ ਰੱਖ ਕੇ ਉਹਦੇ ਅਗਲੀ ਰੂਪਰੇਖਾ ਦਾ ਐਲਾਨ ਫਿਰ ਇਹ ਕੀਤਾ ਜਾਊਗਾ।
ਸਾਹਨੀ ਸਾਹਿਬ, ਐਸਕੇਐਮ ਨੇ ਚਿੱਠੀ ਭੇਜੀ ਸੀ, ਕੋਈ ਜਵਾਬ ਭੇਜਿਆ ਤੁਸੀਂ ਉਸ ਚੀਜ਼ ਦਾ?
ਐਸਕੇਐਮ ਦਾ ਜਿੰਨੀ ਮੈਨੂੰ ਨੌਲੇਜ ਹੈ, ਜਿੰਨੀ ਮੇਰੀ ਡਿਸਕ ਮੀਟਿੰਗਾਂ 'ਚ ਗਿਆ, ਕੱਲ੍ਹ ਨੂੰ ਐਸਕੇਐਮ ਦੀ ਜਿਹੜੀ ਚਿੱਠੀ ਹੈ ਉਹਦਾ ਮਤਲਬ ਪੋਜ਼ਿਟਿਵ ਜਵਾਬ ਜੋ ਕਰਨਾ ਚਾਹੀਦਾ, ਉਹ ਕੱਲ੍ਹ ਨੂੰ ਜਿਹੜਾ ਅਧਿਕਾਰਤ ਜਵਾਬ ਆ ਉਹ ਸੰਯੁਕਤ ਕਿਸਾਨ ਮੋਰਚੇ ਨੂੰ ਇਹਨਾਂ ਦੋਨਾਂ ਫੋਰਮਾਂ ਵੱਲੋਂ ਚੱਲ ਜਾਏਗਾ।
ਏਕਤੇ ਵਾਲਾ ਜਵਾਬ ਹੋਣ ਵਾਲਾ ਉਹ
ਏਕੇ ਵਾਲਾ ਜਵਾਬ। ਦੇਖੋ, ਏਕਾ ਚਾਹੁੰਦੇ ਆ, ਅਸੀਂ ਨਹੀਂ ਚਾਹੁੰਦੇ, ਇਕੱਲੇ ਕਿਸਾਨ ਜਥੇਬੰਦੀਆਂ ਨਹੀਂ ਚਾਹੁੰਦੀਆਂ, ਸਾਡਾ ਭਾਈਚਾਰਾ ਚਾਹੁੰਦਾ, ਕਿਸਾਨ ਚਾਹੁੰਦੇ, ਮਜ਼ਦੂਰ ਚਾਹੁੰਦੇ ਆ, ਸਮਾਜ ਚਾਹੁੰਦਾ, ਐਨ ਆਰ ਆਈ ਵੀਰ ਚਾਹੁੰਦੇ, ਵਪਾਰੀ ਚਾਹੁੰਦੇ ਆ ਕਿ ਸਾਰਿਆਂ ਦੀਆਂ ਆਸਾਂ, ਕਿਉਂਕਿ ਵਿਰੋਧੀ ਧਿਰ ਆਪਣਾ ਰੋਲ ਨਿਭਾਉਣ ਦੇ ਵਿੱਚ ਕਿਤੇ ਨਾ ਕਿਤੇ ਫੇਲ ਹੋਈ।
ਕੀ ਕੀ ਨਹੀਂ, ਉਸ 'ਚ ਹੋਣਾ ਕੀ ਹੈ ਕਿ ਸਭ ਕੁਝ ਭੁੱਲ ਜਾਓ ਤੁਸੀਂ ਪੁਰਾਣਾ, ਅਸੀਂ ਵੀ ਭੁੱਲ ਜਾਂਦੇ ਹਾਂ।
ਦੇਖੋ, ਉਹ ਉਹ ਤਾਂ ਕੱਲ੍ਹ ਨੂੰ ਜਵਾਬ ਫਾਈਨਲ ਹੋ ਜਾਣਾ, ਦੋਨਾਂ ਫੋਰਮਾਂ ਦਾ ਜਵਾਬ ਫਾਈਨਲ ਹੋ ਜਾਣਾ। ਆਪਣੀ ਕਿਸਾਨੀ ਦੇ, ਮਜ਼ਦੂਰਾਂ ਦੇ, ਦੇਸ਼ ਦੇ ਭਵਿੱਖ ਲਈ, Punjab ਦੇ, ਹਰਿਆਣੇ ਦੇ ਭਵਿੱਖ ਲਈ, ਆਮ ਲੋਕਾਂ ਦੇ ਭਵਿੱਖ ਨੂੰ ਸਾਹਮਣੇ ਰੱਖ ਕੇ ਵੱਡੇ ਦਿਲ ਨਾਲ, ਖੁੱਲ੍ਹੇ ਦਿਲ ਨਾਲ ਵੱਡਾ ਫੈਸਲਾ ਲਿਆ ਜਾਊਗਾ।
ਪਰ ਸਵਾਲ ਇਹ ਹੈ ਕਿ ਸਾਰੇ ਮੰਨ ਜਾਂਦੇ, ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ ਨਹੀਂ ਮੰਨਦੀ।
ਨਹੀਂ, ਇੱਦਾਂ ਨਹੀਂ ਹੁੰਦਾ। ਵੱਡੇ ਕਿਸਾਨ ਆਗੂ ਨੇ, ਸੀਨੀਅਰ ਕਿਸਾਨ ਆਗੂ ਨੇ, ਕਿਸਾਨ ਅੰਦੋਲਨ 'ਚ ਉਹਨਾਂ ਦਾ ਵੱਡਾ ਯੋਗਦਾਨ ਆ। ਕਈ ਵਾਰੀ ਕੋਈ ਗਿਲੇ ਸ਼ਿਕਵੇ ਵੱਡੇ ਹੁੰਦੇ ਆ, ਕਈ ਵਾਰੀ ਕੋਈ ਗਿਲੇ ਸ਼ਿਕਵੇ ਵੱਡੇ ਮੈਂ ਮੰਚ ਤੋਂ ਪਹਿਲਾਂ ਨਹੀਂ ਕੱਢਣਾ ਚਾਹੁੰਦਾ। ਉਹਨਾਂ ਸਾਰਿਆਂ ਦਾ ਨਿਰੰਤਰ ਹੱਲ ਕਰਨ ਲਈ ਅਸੀਂ ਵਧ ਰਹੇ ਹਾਂ। ਅਸੀਂ ਕੋਈ ਕਿਸੇ ਦੇ ਉੱਤੇ ਹਮਲਾ ਨਹੀਂ ਕੀਤਾ। ਕਿਸੇ ਆਗੂ ਨੇ ਜੇ ਕੀਤਾ, ਕਈ ਵਾਰੀ ਜਵਾਬ ਦੇਣਾ ਜ਼ਰੂਰੀ ਹੋ ਜਾਂਦਾ। ਕਈ ਵਾਰੀ ਉਹ ਗੁੱਸੇ ਦੇ ਵਿੱਚ, ਕਈ ਵਾਰੀ ਮੀਡੀਆ ਵੀ ਤੁਸੀਂ ਵਧਾ ਕੇ ਗੱਲ ਕਰ ਦਿੰਦੇ ਹੋ, ਸਾਰਾ ਮੀਡੀਆ ਗੱਲ ਉੱਡੀ ਹੁੰਦੀ ਨਹੀਂ।
ਮੀਡੀਆ ਮੀਡੀਆ ਵਧਾ ਕੇ ਗੱਲ ਨਹੀਂ ਕਰਦਾ, ਮੀਡੀਆ ਐਗਜ਼ੈਕਟ ਗੱਲ ਕਰਦਾ। ਉਹ ਇਹ ਕਈ ਵਾਰੀ ਇਹ ਹੋ ਜਾਂਦਾ ਕਿ ਕਿਸਾਨਾਂ ਨੂੰ ਜਾਂ ਕਿ ਪੋਲੀਟੀਕਲ ਪਾਰਟੀਆਂ ਨੂੰ ਵੀ ਉਹਦੀ ਮਿਰਚਾਂ ਲੱਗ ਜਾਂਦੀਆਂ ਕਿ ਇਹ ਗੱਲ ਕਿਉਂ ਬਾਹਰ ਹੋ ਗਈ।
ਕਿਸਾਨ ਦਾ ਜਿਹੜਾ ਚਿਹਰਾ ਨਾ, ਕਿਸਾਨ ਦੇ ਜੋ ਢਿੱਡ 'ਚ ਆ, ਜਿਹੜੇ ਕਿਸਾਨ ਆਗੂ ਉਹਨਾਂ ਦੇ ਜੋ ਦਿਲ 'ਚ ਆ ਉਹੀ ਕਹਿੰਦੇ ਨੇ। ਪੋਲੀਟੀਸ਼ਨ ਵਾਲੀ ਭਾਸ਼ਾ ਕਿਸਾਨ ਆਗੂ ਨਹੀਂ ਜਾਣਦੇ ਵੀ ਅੰਦਰ ਕੁਝ ਹੋ ਰਿਹਾ, ਬੋਲਣਾ ਕੁਝ ਹੋ ਰਿਹਾ। ਕਈ ਵਾਰੀ ਉਹਨਾਂ ਤੋਂ ਵੱਧ ਘੱਟ ਵੀ ਬੋਲਿਆ ਜਾਂਦਾ, ਪਰ ਅਸੀਂ ਜਥੇਬੰਦੀਆਂ ਵਾਲੇ ਗੁੱਸਾ ਨਹੀਂ ਕਰਦੇ, ਵੱਡੇ ਦਿਲ ਨਾਲ। ਬਹੁਤ ਵਾਰੀ ਪਿੱਛੇ ਵੀ ਸਮੇਂ ਆਏ ਆ, ਜਥੇਬੰਦੀਆਂ ਦੀ ਵਿਚਾਰਧਾਰਾ ਦਾ ਫਰਕ ਆ, ਅਲੱਗ-ਅਲੱਗ ਵਿਚਾਰਧਾਰਾ ਦੀਆਂ ਜਥੇਬੰਦੀਆਂ, ਲੇਕਿਨ ਸਾਂਝੇ ਅੰਦੋਲਨ ਲਈ ਜਿਵੇਂ ਪਿਛਲੇ ਸਾਲਾਂ 'ਚ ਦੋ ਸਾਲ ਪਹਿਲਾਂ ਅੰਦੋਲਨ ਇਕੱਠਿਆਂ ਨੇ ਲੜਿਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰੀਆਂ ਜਥੇਬੰਦੀਆਂ ਇੱਕਮੁੱਠ ਤੇ ਇਕਜੁੱਟ ਨਜ਼ਰ ਆਉਣਗੀਆਂ, ਕਿਉਂਕਿ ਲੋਕਾਂ ਨੇ ਜਿਹੜੀ ਥੱਲੇ ਜਨਤਾ ਦੀ ਆਵਾਜ਼ ਹੈ ਕਿ ਸਮੁੱਚੀਆਂ ਕਿਸਾਨ ਜਥੇਬੰਦੀਆਂ ਜਿੰਨਾ ਸਰਕਾਰੀ ਜ਼ਬਰ ਹੋਇਆ, ਜਿੰਨਾ ਤਸ਼ੱਦਦ ਹੋਇਆ ਔਰ ਜਿੰਨਾ ਵੱਡਾ ਕਿਸਾਨਾਂ ਦਾ ਮਸਲਾ, ਮਜ਼ਦੂਰਾਂ ਦਾ ਮਸਲਾ, ਉਹਦੇ ਲਈ ਇਕਜੁੱਟ ਹੋਣ ਲਈ ਜਨਤਾ ਨੇ ਸਾਨੂੰ ਇੱਕ ਪਲੇਟਫਾਰਮ ਤੇ ਲਿਆ ਦੇਣਾ।
ਸਾਹਨੀ ਸਾਹਿਬ, ਇੱਕ ਨਾ ਖਰਚੇ ਦੀ ਜਿਹੜਾ ਪੇਜ ਵਾਇਰਲ ਹੋ ਰਿਹਾ, ਸ਼ਾਇਦ ਤੁਹਾਡੇ ਕੋਲ ਵੀ ਪਹੁੰਚਿਆ ਹੋਇਆ ਵਾਲਾ ਪੇਜ ਹਨਾ, ਇਹ ਇਲਜ਼ਾਮ ਲੱਗ ਰਹੇ ਸੀ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ ਨੇ ਪਰਿਵਾਰ ਤੋਂ ਖਰਚਾ ਮੰਗਿਆ ਕਿ ਗੁਰਦੁਆਰੇ ਦੀ ਗੋਲਕ ਚੋਂ ਖਰਚਾ ਦਿੱਤਾ ਜਾਵੇ।
ਹਾਂਜੀ ਹਾਂਜੀ।
ਅਨਾਉਂਸਮੈਂਟ ਵੀ ਤੁਸੀਂ ਸੁਣੀ ਹੋਊਗੀ ਉਹ ਵਾਲੀ।
ਨਹੀਂ, ਅਨਾਉਂਸਮੈਂਟ ਤਾਂ ਦੇਖੋ, ਪਹਿਲੀ ਗੱਲ ਜਦੋਂ ਗੁਰੂ ਘਰ ਚੋਂ ਅਨਾਉਂਸਮੈਂਟ ਹੁੰਦੀ ਆ, ਉਹਦੀ ਬਕਾਇਦਾ ਰਿਕਾਰਡਿੰਗ ਨਹੀਂ ਹੁੰਦੀ ਜਿੰਨਾ ਚਿਰ ਆਪਾਂ ਉਹਦੀ ਤਹਿਕੀਕਾਤ ਨਹੀਂ ਕਰ ਲੈਂਦੇ। ਕਈ ਵਾਰੀ ਪਿੰਡਾਂ ਦੇ ਵਿੱਚ ਜਿਹੜੇ ਵਰਕਰ ਆ, ਉਹਨਾਂ ਦੇ ਵਖਰੇਵੇਂ ਹੁੰਦੇ ਆ, ਕਈ ਵਾਰੀ ਗਿਣ ਮਿੱਥ ਕੇ ਵੀ ਗੱਲਾਂ ਹੋ ਜਾਂਦੀਆਂ। ਜਿੰਨੀ ਕੁ ਮੇਰੇ ਕੋਲ ਰਿਪੋਰਟ ਆਈ ਆ, ਗੱਲ ਉਹ ਨਹੀਂ ਹੈਗੀ। ਆਮ ਗੁਰਦੁਆਰਾ ਕਮੇਟੀਆਂ, ਮੰਦਰ ਕਮੇਟੀਆਂ ਅੰਦੋਲਨ ਦੀ ਹਮਾਇਤ ਕਰਨ ਲਈ ਜੇ ਕੋਈ ਯੋਗਦਾਨ ਪਾਉਂਦੀਆਂ, ਉਹਨੂੰ ਆਪਾਂ ਭੋਗ ਸਮਾਗਮ ਨਾਲ ਨਹੀਂ, ਜਿੰਨਾ ਕਿ ਸਾਡੇ ਕੋਲ ਰਿਪੋਰਟ ਹੈ, ਇਹਦਾ ਭੋਗ ਸਮਾਗਮ ਨਾਲ ਕੋਈ ਸੰਬੰਧ ਨਹੀਂ। ਕਿਸੇ ਗੁਰੂ ਘਰ ਨੇ ਬੇਨਤੀ ਕਿਸੇ ਅੰਦੋਲਨ ਦੀ ਮਦਦ ਲਈ ਜੇ ਕੀਤੀ ਹੈ, ਉਹ ਜਿੱਥੇ ਉਹਨਾਂ ਦੀ ਕਮੇਟੀ ਦਾ ਨਿੱਜੀ ਫੈਸਲਾ। ਬਹੁਤੀਆਂ ਗੁਰਦੁਆਰਾ ਕਮੇਟੀਆਂ, ਮੰਦਰ ਕਮੇਟੀਆਂ, ਜਿਹੜੀਆਂ ਧਾਰਮਿਕ ਕਮੇਟੀਆਂ, ਉਹ ਆਮ ਤੌਰ ਤੇ ਅੰਦੋਲਨ ਦੀ ਹਮਾਇਤ ਕਰਦੀਆਂ, ਜਿਵੇਂ ਪਹਿਲਾਂ ਲੰਗਰ ਲੱਗੇ ਸੀ। ਹੋ ਸਕਦਾ ਸਾਨੂੰ ਜਿੰਨੀ ਕੁ ਮੇਰੀ ਅਸੈਸਮੈਂਟ ਆ ਵੀ ਉਹ ਗੱਲ ਕੋਈ ਹੋ ਰਿਹਾ, ਉਹਨੂੰ ਜੋੜਿਆ ਭੋਗ ਸਮਾਗਮ ਨਾਲ ਜਾ ਰਿਹਾ। ਜਿੰਨੀ ਕੁ ਮੇਰੇ ਕੋਲ ਰਿਪੋਰਟ ਆਈ ਹੈ ਵੀ ਗੱਲ ਕਿਸੇ ਪਿੰਡ ਦੇ ਯੋਗਦਾਨ ਦੀ ਆ ਰਹੀ ਵੀ ਆਪਾਂ ਸਾਰੇ ਜਣਿਆਂ ਨੇ ਯੋਗਦਾਨ ਮੋਰਚਿਆਂ 'ਚ ਪਾਉਣਾ, ਉਹਨੂੰ ਭੋਗ ਸਮਾਗਮ ਨਾਲ ਜਿੰਨਾ ਚਿਰ ਤਸਦੀਕ ਨਹੀਂ ਹੁੰਦੀ, ਓਨਾ ਚਿਰ ਘੱਟੋ ਘੱਟ ਮੈਂ ਉਹਨੂੰ ਜੋੜਨ ਦੇ ਹੱਕ 'ਚ ਨਹੀਂ। ਜਦੋਂ ਤਸਦੀਕ ਹੋ ਜਾਏਗੀ ਪਿੰਡ ਤੋਂ, ਮੀਡੀਆ ਵਿੱਚ ਬਹੁਤ ਸਾਰੀਆਂ ਗੱਲਾਂ ਐਸੀਆਂ ਵੀ ਆ ਜਾਂਦੀਆਂ ਜਿਨ੍ਹਾਂ ਦੀ ਗਰਾਊਂਡ ਤੇ ਸੱਚਾਈ ਨਹੀਂ ਹੁੰਦੀ।
ਪਤਾ ਗੱਲਾਂ ਕੌਣ ਫੈਲਾਉਂਦਾ? ਜਿਹੜੇ ਤੁਹਾਡੇ ਵਿਰੋਧੀ ਹੁੰਦੇ ਆ, ਉਹੀ ਚੀਜ਼ਾਂ ਭੇਜਦੇ ਕੱਢ ਕੱਢ ਕੇ, ਤੁਸੀਂ ਉਹਨਾਂ ਦੇ ਖਿਲਾਫ ਭੇਜਦੇ ਹੋ, ਉਹ ਤੁਹਾਡੇ ਖਿਲਾਫ ਭੇਜਦੇ ਆ।
ਹਾਂਜੀ
ਕੀ ਲੱਗਦਾ ਕਿ ਹੁਣ ਵਾਕਈ ਇਹ ਚੀਜ਼ਾਂ ਨੁਕਸਾਨ ਕਰ ਰਹੀਆਂ ਅੰਦੋਲਨ ਨੂੰ?
ਆਸ਼ੂ ਜੀ, ਮੈਂ ਆਪਣਾ ਦਾਅਵਾ ਕਰ ਸਕਦਾ, ਪਿਛਲੇ ਦਸ ਸਾਲਾਂ ਦੇ ਵਿੱਚ ਮੇਰੀ ਇੱਕ ਆਡੀਓ ਕਲਿੱਪ, ਵੀਡੀਓ ਕਲਿੱਪ ਕੱਢ ਕੇ ਦਿਖਾ ਦਿਓ ਵੀ ਜਿਹਦੇ 'ਚ ਕਿਸੇ ਕਿਸਾਨ ਜਥੇਬੰਦੀ ਤੇ ਕੋਈ ਕਮੈਂਟ ਹੋਵੇ। ਅਸੀਂ ਬਹਿ ਕੇ ਮੀਟਿੰਗਾਂ 'ਚ ਕਰ ਲੈਂਦੇ ਹਾਂ, ਲੇਕਿਨ ਘੱਟੋ ਘੱਟ ਮੈਂ ਆਪਣੀ ਗਾਰੰਟੀ ਦਿੰਦਾ, ਪਿਛਲੇ ਅੱਠ ਦਸ ਸਾਲਾਂ ਦੇ ਵਿੱਚ ਮੇਰੀ ਇੱਕ ਵੀ ਤੁਸੀਂ ਕੋਈ ਕੋਈ ਵੀਡੀਓ ਜਾਂ ਕੋਈ ਬਿਆਨ ਜਾਰੀ ਇਦਾਂ ਦਾ ਨਹੀਂ ਦਿਖਾ ਸਕਦੇ ਜਿਹਦੇ 'ਚ ਸਤਨਾਮ ਸਾਹਨੀ ਨੇ ਕਿਸੇ ਦੇ ਉੱਤੇ ਅਟੈਕ ਕੀਤਾ ਹੋਵੇ, ਕਿਸੇ ਦਾ ਕਰੈਕਟਰ ਮਤਲਬ ਕਿਸੇ ਦਾ ਮਤਲਬ ਮਾਣਹਾਨੀ ਕਰਨ ਦਾ ਗੱਲ ਕੀਤੀ ਹੋਵੇ। ਧੰਨਵਾਦ।
ਸਤਨਾਮ ਸੰਨੀ ਕਹਿੰਦੇ ਮੈਂ ਕਿਸ ਤੇ ਅਟੈਕ ਨਹੀਂ ਕੀਤਾ ਤੇ ਅਗਲੇ ਅੰਦੋਲਨ ਦੀ ਤਿਆਰੀ ਕਰ ਰਹੇ ਹੈਗੇ, ਅੱਗੇ ਕੀ ਕਰਨਾ ਜਲਦ ਦੱਸਾਂਗੇ। ਕੈਮਰਾ ਪਰਸਨ ਅਜੇ ਦੇ ਨਾਲ Ashu Aneja, Living India News, Shambhu border.